ਹਰ ਰੋਜ਼ ਝਾਕੀਆਂ ਵਾਲਾ ਮੁੱਦਾ ਚੱਕਦੀ ਹੈ, ਕਿਉਂਕਿ ਪੰਜਾਬ ਦੇ ਮੁੱਦੇ ਮੇਰੇ ਹਿਸਾਬ ਨਾਲ ਖਤਮ ਹੋ ਗਏ ਲੱਗਦੇ ਆ, ਚਾਹੇ ਉਹ ਕਰਜ਼ੇ ਦੀ ਗੱਲ ਹੈ, ਚਾਹੇ ਬਾਕੀ ਚੀਜ਼ਾਂ ਦੀ ਗੱਲ ਹੈ। ਕੱਲ ਅਸੀਂ ਬੜੇ ਡਿਟੇਲ ਦੇ ਵਿੱਚ ਇਸ ਤੇ ਦਿੱਤੀ ਸੀ, ਪੇਪਰ ਵੀ ਦਿਖਾਏ ਸੀਗੇ, ਪਰ ਮੇਰੇ ਹਿਸਾਬ ਨਾਲ ਪੰਜਾਬੀ 'ਚ ਗੱਲ ਕੀਤੀ ਗਈ ਸੀ, ਇਸ ਕਰਕੇ ਸਮਝ ਨਹੀਂ, ਕਿਉਂਕਿ ਬਲਬੋਸਕੀ ਬਲਬੋਸਕੀ ਸਾਨੂੰ ਕਹਿਣੀ ਆਉਂਦੀ ਨਹੀਂ, ਨਾ ਸਾਡੀ ਭਾਸ਼ਾ ਹੈ।
Hara vista indur busta u histi andar hista al hista lura indir bistala iri bistila la bulbusti.
ਮੁੱਖ ਮੰਤਰੀ ਕਿਹੜੀ ਕਿਹੜੀ ਗੱਲ ਦਾ ਮਾਫੀ ਮੰਗਣਗੇ, ਕਿਹੜੇ ਕਿਹੜੇ ਝੂਠ ਦੀ ਮਾਫੀ ਮੰਗਣਗੇ ਪੰਜਾਬੀਆਂ 'ਚ? ਪਹਿਲੀ ਗੱਲ, ਜਿੱਦਣ ਬਲਬੋਸਕੀ ਬਲਬੋਸਕੀ ਕਿਹਾ ਕਿ ਏਅਰ ਫਰਾਂਸ ਦੀ ਇੱਕ ਟਿਕਟ ਵਾਸਤੇ, ਕੀ ਏਅਰ ਫਰਾਂਸ ਵਾਲਿਆਂ ਤੋਂ ਮਾਫੀ ਮੰਗਣਗੇ? ਪੰਜਾਬੀਆਂ ਦਾ ਸਿਰ ਝੁਕਾਇਆ, ਇਸ ਗੱਲ ਦੀ ਮਾਫੀ ਮੰਗਣਗੇ?
Ittalala indur bistilala anistila adhistila indur bistilala ala hasta indur bistilala bulbusti.
ਹੋਰ ਕਿਹੜੀ ਕਿਹੜੀ ਗੱਲ ਦੀ ਹਜ਼ਾਰ ਰੁਪਇਆ ਬੀਬੀਆਂ ਨੂੰ ਦੇਣਾ ਸੀਗਾ, ਉਹਦਾ ਵਾਅਦਾ ਕੀਤਾ ਸੀ, ਉਹਦੀ ਮਾਫੀ ਮੰਗੋਗੇ? ਜਿਹੜਾ ਅਮਨ ਅਰੋੜੇ ਦਾ ਇਸ਼ੂ ਚੱਲਦਾ ਹੈ, ਇੱਕ ਚੀਜ਼ ਦੇ ਵਿੱਚ ਉਹਨੂੰ ਸਜ਼ਾ ਹੋ ਗਈ, ਕੋਰਟ ਨੇ ਸਜ਼ਾ ਕੀਤੀ ਹੈ, ਪਰ ਤੁਸੀਂ ਉਹ ਤੋਂ ਅਸਤੀਫਾ ਵੀ ਨਹੀਂ ਲੈ ਰਹੇ। ਨੈਤਿਕਤਾ ਦੇ ਆਧਾਰ ਤੇ ਬੰਦੇ ਨੂੰ ਦੇ ਦੇਣਾ। ਤੁਹਾਡੀ ਪਾਰਟੀ ਕਹਿੰਦੀ ਸਾਡੇ ਬੰਦੇ ਤੇ ਐਫ ਆਈ ਆਰ ਹੀ ਹੋ ਗਈ ਤਾਂ ਵੀ ਅਸੀਂ ਅਸਤੀਫਾ ਲੈ ਲੈਂਦੇ ਹਾਂ, ਪਾਰਟੀ ਚੋਂ ਕੱਢ ਦਿੰਦੇ ਹਾਂ। ਇੱਥੇ ਤਾਂ ਸਜ਼ਾ ਹੋ ਗਈ ਤੇ ਸਜ਼ਾ ਹੋਣ ਤੋਂ ਬਾਅਦ ਤੁਸੀਂ ਰਿਪਬਲਿਕ ਡੇ ਵਾਲੇ ਦਿਨ ਉੱਥੋਂ ਝੰਡੇ ਦੀ ਵੀ ਰਸਮ ਅਦਾ ਕਰਾਉਣਾ ਚਾਹੁੰਦੇ ਹੋ, ਇੱਕ ਨਵੀਂ ਪਿਰਤ ਪਾਉਣਾ ਚਾਹੁੰਦੇ ਹੋ। ਜਿੱਦਣ ਸੰਵਿਧਾਨ ਨੂੰ ਮਾਨਤਾ ਮਿਲੀ, ਬਾਕੀ ਚੀਜ਼ਾਂ ਹੋਈਆਂ, ਉਸ ਦਿਨ ਉਹ ਇੱਕ ਸਜ਼ਾ ਯਾਫਤਾ ਆਦਮੀ ਝੰਡਾ ਚੜਾਊਗਾ ਇੱਕ ਨਵੀਂ ਪਰਤ। ਜੇ ਤੁਹਾਨੂੰ ਸਵਾਲ ਕਰੋ ਤਾਂ ਤੁਸੀਂ ਕਹਿੰਦੇ ਹੋ ਇਹ ਤਾਂ ਮੁੱਦਾ ਹੀ ਹੈ ਨਹੀਂ, ਪੰਜਾਬ ਦੀ ਗੱਲ ਹੀ ਹੈ ਨਹੀਂ। ਸੋ ਗੱਲਾਂ ਇਹ ਨੇ ਕਿ ਹਰੇਕ ਚੀਜ਼ ਦਾ ਡਾਕੂਮੈਂਟ ਤੁਹਾਨੂੰ ਦਿੱਤਾ ਗਿਆ। ਝਾਕੀਆਂ ਵਾਲੇ ਮਾਮਲੇ 'ਚ ਲੈ ਜਾਓ ਨਾ ਤੇਈ ਤਰੀਕ ਨੂੰ ਦਿੱਲੀ ਦੇ ਵਿੱਚ, ਤੇਈ ਜਨਵਰੀ ਨੂੰ, ਇਕੱਤੀ ਜਨਵਰੀ ਤੱਕ ਦਿਖਾਓ ਝਾਕੀ, ਉਹ ਚ ਕੀ ਕੀ ਸੀਗਾ। ਇੱਕ ਝਾਕੀ ਅਪਰੂਵ ਹੋਈ ਸੀਗੀ ਉਹ ਤੁਹਾਡੀ ਲਾਸਟ ਮੀਟਿੰਗ ਤੱਕ। ਤੁਸੀਂ ਬਹੁਤ ਝੂਠ ਬੋਲ ਰਹੇ ਹੋ ਉਹਦੇ ਤੇ ਵੀ। ਇੱਕ ਝਾਕੀ ਮਾਈ ਭਾਗੋ ਵਾਲੀ ਚੱਲੀ ਸੀਗੀ, ਉਹਦੇ ਵਿੱਚ ਵੀ ਬਾਅਦ ਚ ਤੁਸੀਂ ਉਲਟ ਫੇਰ ਕੀਤਾ ਵਾ, ਜਿਹਦਾ ਡਿਫੈਂਸ ਮਿਨਿਸਟਰੀ ਨੇ ਤੁਹਾਨੂੰ ਜਵਾਬ ਦਿੱਤਾ। ਬਾਰ-ਬਾਰ ਝੂਠ ਬੋਲਣਾ ਬੰਦ ਕਰੋ।